ਵੀ ਅੱਗੀ ਪਾਲਾ ਕੈ ਕਰੇ ਸੂਰਜ ਕੇ ਹੀ ਰਾਤ। ਵੀ ਜਿਵੇਂ ਅੱਗ ਨੂੰ ਪਾਲਾ, ਅੱਗ ਦਾ ਪਾਲਾ ਕੁਛ ਨਹੀਂ ਵਿਗਾੜ ਸਕਦਾ, ਰਾਤ ਸੂਰਜ ਦਾ ਕੁਛ ਨਹੀਂ ਵਿਗਾੜ ਸਕਦੀ, ਹਨੇਰਾ। ਚੰਦ ਅਨੇਰਾ ਕੇ ਕਰੇ ਪੌਣ ਪਾਣੀ ਕਿਆ ਜਾਤ। ਚੰਦ ਨੂੰ, ਚੰਦ ਦਾ ਹਨੇ ਹਨੇਰਾ ਕੁਛ ਨਹੀਂ ਵਿਗਾੜ ਸਕਦਾ ਤੇ ਪਾਣੀ ਹਵਾ ਦਾ ਕੋਈ ਮਨੁੱਖ ਜਾਂ ਕੋਈ ਜੀਵ ਕੁਛ ਨਹੀਂ ਵਿਗਾੜ ਸਕਦਾ। ਵੀ ਜਾਂ ਕਹਦੇ ਜੀ ਪਾਣੀ ਜੂਠਾ ਹੋ ਗਿਆ, ਭਿੱਟਿਆ ਗਿਆ, ਹਵਾ ਭਿੱਟੀ ਗਈ, ਨਾ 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 ਨਾ, ਉਹਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਅਸਰ ਨਹੀਂ ਹੈ ਇਹਨਾਂ ਚੀਜ਼ਾਂ ਤੇ। ਜਿਵੇਂ ਧਰਤੀ ਚੀਜੀ ਕੇ ਕਰੇ ਜਿਸ ਵਿੱਚ ਸਭ ਕੁਛ ਹੋਏ, ਧਰਤੀ ਦਾ ਵੀ ਨਹੀਂ ਕੋਈ ਕੁਛ ਵਿਗਾੜ ਸਕਦਾ, ਕਿਉਂਕਿ ਸਭ ਕੁਛ ਪੈਦਾ ਹੀ ਧਰਤੀ ਤੋਂ ਹੁੰਦਾ। ਇਹ ਆਪਾਂ ਸ਼ਬਦ ਕੱਲ੍ਹ ਕੀਤਾ ਸੀ, ਆਪਾਂ ਰਿਪੀਟ ਕਰ ਰਹੇ ਹਾਂ ਸੰਖੇਪ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਨਾਨਕ ਤਾਂ ਪਤ ਜਾਣੀਏ ਜਾ ਪਤ ਰੱਖੇ ਸੋਏ। ਜੇ ਤੂੰ ਗੁਰੂ ਦੇ ਸਿਧਾਂਤ ਮੁਤਾਬਕ ਤੇਰਾ ਜੀਵਨ ਹੈ, ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਤੇਰੇ ਪੱਲੇ ਹੈ, ਫਿਰ ਤੈਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰ, ਸੰਸਾਰੀ ਰਹੁ ਰੀਤੀਆਂ, ਕਰਮ ਕਾਂਡ ਤੇਰਾ ਕੁਛ ਨਹੀਂ ਵਿਗਾੜ ਸਕਦੇ, ਜਦੋਂ ਤੇਰੇ ਕੋਲੇ ਗੁਰੂ ਦੀ ਮੱਤ ਹੈ ਤੇ ਗੁਰੂ ਦਾ ਸਿਧਾਂਤ ਹੈ। ਉਦਾਹਰਨਾਂ ਦਿੱਤੀਆਂ ਉਹਨਾਂ ਨੇ ਸਤਿਗੁਰਾਂ ਨੇ, ਸਮਝਾਇਆ ਨਾ ਵੀ ਸੌਖੀ ਸਮਝ ਆ ਗਈ ਵੀ ਅੱਗ ਦਾ ਪਾਲਾ ਕੱਖ ਨਹੀਂ ਵਿਗਾੜ ਸਕਦਾ, ਰਾਤ ਸੂਰਜ ਦਾ ਕੁਛ ਨਹੀਂ ਵਿਗਾੜ ਸਕਦੀ, ਚੰਦ ਦਾ ਹਨੇਰਾ ਕੁਛ ਨਹੀਂ ਵਿਗਾੜ ਸਕਦਾ, ਪੌਣ ਤੇ ਪਾਣੀ, ਹਵਾ ਤੇ ਪਾਣੀ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ। ਹਵਾ ਤੇ ਪੌਣ ਤਾਂ ਸਾਨੂੰ ਜੀਵਤ ਰੱਖਦੀ ਹੈ, ਪਾਣੀ, ਹਵਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਜੇ ਤੇਰੇ ਕੋਲੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਹੈ ਤੇ ਗੁਰੂ ਦਾ ਸਿਧਾਂਤ ਹੈ, ਮਹਾਰਾਜ ਕਹਿੰਦੇ ਤੇਰੀ ਇੱਜ਼ਤ ਪੱਤ ਨੂੰ ਕੋਈ ਵਿਗਾੜ ਨਹੀਂ ਸਕਦਾ। ਜੀਵਾਤਮਾ ਰੁਲਦਾ ਨਹੀਂ ਫਿਰੇਗਾ, ਭਟਕਦਾ ਨਹੀਂ ਫਿਰੇਗਾ ਟੇਢੀਆਂ ਮੇਢੀਆਂ ਜੂਨੀਆਂ ਦੇ ਵਿੱਚ ਫਿਰ, ਜਦੋਂ ਗੁਰੂ ਦਾ ਸਿਧਾਂਤ ਤੇ ਗੁਰੂ ਦਾ ਗਿਆਨ ਪੱਲੇ ਹੋਇਆ। ਅੱਗੇ ਮਹਾਰਾਜ ਕਹਿਣਾ ਕਰਦੇ ਨੇ ਪੌੜੀ ਵਾਲੀ ਪੰਕਤੀ 'ਚ ਮਹਾਰਾਜ ਕਹਿੰਦੇ, ਤੁਧ ਸੱਚੇ ਸੁਹਬਾਨ ਸਦਾ ਕਲਾਣਿਆ, ਤੂੰ ਸੱਚਾ ਦੀਵਾਨ ਹੋਰ ਆਵਣ ਜਾਣਿਆ। ਇਹਦਾ ਭਾਵ ਹੈ ਵੀ ਤੂੰ ਹੈ ਅਕਾਲ ਪੁਰਖ ਵਾਹਿਗੁਰੂ ਸੁਬਹਾਨ, ਸਦਾ ਰਹਿਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਤੇਥੋਂ ਬਿਨਾਂ ਸਾਰੀ ਦੁਨੀਆ ਆਉਣ ਜਾਣ ਵਾਲੀ ਹੈ, ਇੱਕੋ ਇੱਕ ਪ੍ਰਭੂ ਪਰਮਾਤਮਾ ਸਦਾ ਕਾਇਮ ਰਹਿੰਦਾ। ਸੰਸਾਰ ਨੂੰ ਜਦੋਂ ਕਲੋਜ਼ ਕਰ ਲੈਂਦਾ, ਸਮੇਟ ਲੈਂਦਾ ਕੁਦਰਤ ਨੂੰ, ਉਦੋਂ ਵੀ ਉਹ ਸੁੰਨ ਸਮਾਧੀ ਦੇ ਵਿੱਚ ਸਦਾ ਕਾਇਮ ਹੈ। ਹੁਣ ਸੰਸਾਰ ਦੇ ਵਿੱਚ ਅਨੇਕ ਰੂਪ ਹੋ ਕੇ ਵਿਚਰ ਰਿਹਾ ਤੇ ਜਦੋਂ ਕੁਦਰਤ ਨੂੰ ਸਮੇਟ ਲਏਗਾ ਉਦੋਂ ਵੀ ਉਹ ਸਦਾ ਰਹੇਗਾ। ਹੋਰ ਸਾਰੀ ਸ੍ਰਿਸ਼ਟੀ ਆਉਣੀ ਜਾਣੀ ਆ, ਚੰਦ, ਸੂਰਜ, ਅਸ- ਅਸਮਾਨ, ਧਰਤੀ, ਕਿਉਂਕਿ ਗੁਰਬਾਣੀ ਵਿੱਚ ਲਿਖਿਆ ਹੋਇਆ ਘਟੰਤ ਸੂਰਜ, ਘਟੰਤ ਸਸੀਅਰ ਸੂਰ ਨਖੱਤਰੇ। ਇਸ ਤਰ੍ਹਾਂ ਵੀ ਸਾਰਾ ਕੁਝ ਘਟਦਾ ਜਾ ਰਿਹਾ ਦਿਨ ਬ ਦਿਨ। ਇੱਕ ਦਿਨ ਇਹਨੇ ਕਲੋਜ਼ ਕਰ ਲੈਣਾ ਅਕਾਲ ਪੁਰਖ ਵਾਹਿਗੁਰੂ ਨੇ, ਇਹ ਸਦਾ ਰਹਿਣ ਵਾਲਾ। ਇਹਦਾ ਭਾਵ ਇਹ ਬਣਦਾ, ਮਹਾਰਾਜ ਕਹਿੰਦੇ ਤੁਧ ਸੱਚੇ ਸੁਹਬਾਨ ਸਦਾ ਕਲਿਆਣਿਆ, ਤੂੰ ਸੱਚਾ ਦੀਵਾਨ ਹੋਰ ਆਵਣ ਜਾਣਿਆ। ਤੂੰ ਸਦਾ ਰਹਿਣ ਵਾਲਾ ਅਕਾਲ ਪੁਰਖ ਵਾਹਿਗੁਰੂ, ਹੋਰ ਸਾਰੀ ਸ੍ਰਿਸ਼ਟੀ ਆਉਂਦੀ ਜਾਂਦੀ ਰਹਿੰਦੀ ਹੈ। ਸੱਚ ਜੇ ਮੰਗੈ ਦਾਨ ਸੇ ਤੁਧ ਜਿਹਿਆ। ਮਹਾਰਾਜ ਕਹਿੰਦੇ ਮੈਨੂੰ ਉਹ ਦਾਤ ਦੇ ਦੇ ਮਹਾਰਾਜ ਜਿਹੜੀ ਤੈਨੂੰ ਚੰਗੀ ਲੱਗਦੀ ਹੈ, ਤੇਰੀ ਦਿੱਤੀ ਹੋਈ ਦਾਤ ਮੈਨੂੰ ਪ੍ਰਵਾਨ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣਾ ਕਰਦੇ ਨੇ, ਸਮਝਣਾ ਆਪਾਂ ਉਹਨਾਂ ਦੇ ਮਗਰ ਚੱਲਣਾ, ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ। ਪੂਰਨੇ ਸਮਝਦੇ ਨਾ ਆਪਾਂ? ਪੂਰਨੇ ਜਿਵੇਂ ਆਪਾਂ ਨੂੰ ਸਕੂਲ ਦੇ ਮਾਸਟਰ ਪੂਰਨੇ ਫੱਟੀ ਤੇ ਪਾ ਕੇ ਦਿੰਦੇ ਹੁੰਦੇ ਸੀ, ਲੱਕੜ ਦੀ ਫੱਟੀ ਹੁੰਦੀ ਸੀ, ਉਹਨੂੰ ਪੋਚਣਾ, ਫਿਰ ਲੀਕਾਂ ਮਾਰਨੀਆਂ ਉਹਦੇ ਤੇ, ਤੇ ਫਿਰ ਉਹਨੇ ਮਾਸਟਰ ਨੇ, ਮੈਡਮ ਨੇ ਉਹਦੇ ਤੇ ਪੂਰਨੇ ਪਾ ਕੇ ਦੇਣੇ, ਪੈਂਤੀ ਲਿਖਣੀ, ਗਿਣਤੀ ਲਿਖ ਦੇਣੀ ਉਹਨਾਂ ਨੇ, ਫਿਰ ਉਹਦੇ ਤੇ ਆਪਾਂ ਸਾਹੀ ਨਾਲ ਮਗਰ ਕਲਮ ਨਾਲ ਲਿਖਦੇ ਹੁੰਦੇ ਸੀ। ਉਹਨਾਂ ਪਾਇਆ ਹੋਇਆ ਪੂਰਨਿਆਂ ਤੇ ਆਪਾਂ ਚੱਲਣਾ। ਉਸ ਤਰ੍ਹਾਂ ਜਿਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਸ- ਪਾਤਸ਼ਾਹ ਸਾਨੂੰ ਕਹਿੰਦੇ ਨਾ, ਜਿਵੇਂ ਜਿੱਧਰ ਨੂੰ ਜਾਣ ਨੂੰ ਕਹਿੰਦੇ ਉੱਧਰ ਜਾਣਾ, ਜਿੱਧਰੋਂ ਰੋਕਦੇ ਨੇ ਉੱਧਰੋਂ ਰੁਕਣਾ। ਫਿਰ ਤਾਂ ਸਮਝ ਲਓ ਅਸੀਂ ਆਪਣੇ ਜੀਵਨ ਦੀ ਬਾਗਡੋਰ ਗੁਰੂ ਨੂੰ ਫੜਾਤੀ, ਜੇ ਗੁਰੂ ਦੇ ਕਹਿਣੇ ਮੁਤਾਬਕ ਸਾਡਾ ਜੀਵਨ ਆ ਤਾਂ। ਤੇ ਜੇ ਗੁਰੂ ਦੀ ਗੱਲ ਵੀ ਸੁਣ ਲਈ, ਮੰਨੀ ਇੱਕ ਨਹੀਂ, ਫਿਰ ਅਸੀਂ ਆਪ ਮੁਹਾਰੇ ਹੋਏ ਹੋਏ ਆ। ਮੁਹਾਰੇ ਦਾ ਮਤਲਬ ਆ ਮੁਹਾਰ ਜਿਹੜੀ ਹੁੰਦੀ ਆ, ਵੀ ਸਾਡੇ ਆਪਣੇ ਹੱਥ 'ਚ ਹੀ ਆਪਦੇ ਜੀਵਨ ਦੀ ਮੁਹਾਰ ਆ ਤੇ ਜਿਵੇਂ ਜੀ ਕਰਦਾ ਅਸੀਂ ਕਰੀ ਜਾਂਦੇ ਆ। ਫਿਰ ਗੁਰੂ ਨਹੀਂ ਬੇਲੀ ਤੇਰਾ ਭਾਈ। ਠੀਕ ਆ, ਤੈਨੂੰ ਰਿਜ਼ਕ ਪਾਣੀ ਦਿੱਤਾ ਸਤਿਗੁਰਾਂ ਨੇ, ਸਿਰ ਸਿਰ ਰਿਜ਼ਕ ਸੰਭਾਹੇ ਠਾਕੁਰ ਕਾਹੇ ਮਨ ਭਉ ਕਰਿਆ। ਫਿਰ ਤਾਂ ਉਹ ਸਤਿਗੁਰਾਂ ਨੇ ਜਨਮ ਲੈਣ ਤੋਂ ਪਹਿਲਾਂ ਤੇਰੇ ਖਾਣ ਪੀਣ ਦਾ ਪ੍ਰਬੰਧ ਕਰਿਆ, ਤੈਨੂੰ ਸਵਾਸਾਂ ਦੀ ਪੂੰਜੀ ਦਿੱਤੀ ਆ, ਉਹ ਤੂੰ ਭੋਗ ਹੀ ਜਾਣੀ ਜਿੰਨੀ ਉਹਨੇ ਦਿੱਤੀ ਅਕਾਲ ਪੁਰਖ ਵਾਹਿਗੁਰੂ ਨੇ। ਪਰ ਗੁਰੂ ਹਾਮੀ ਨਹੀਂ ਹੋਏਗਾ। ਗੁਰਪੀਰ ਹਾਮਾ ਤਾਂ ਭਰੇ ਜਾਂ ਮਰਦਾਰ ਨਾ ਖਾਏ। ਇਸ ਤਰ੍ਹਾਂ ਪੰਕਤੀਆਂ ਪੜ੍ਹਦੇ ਨਾ, ਮਰਦਾਰ ਖਾਣ ਦਾ ਮਤਲਬ ਆ ਵੀ ਪਰਾਇਆ ਹੱਕ ਖਾਣਾ। ਜੇ ਤੂੰ ਪਰਾਇਆ ਹੱਕ ਖਾ ਰਿਹਾ ਬੇਈਮਾਨੀ ਕਰਕੇ, ਠੱਗੀ ਮਾਰ ਕੇ, ਚੋਰੀ ਕਰਕੇ, ਮਹਾਰਾਜ ਕਹਿੰਦੇ ਗੁ- ਗੁਰੂ ਪੀਰ ਨੇ ਹਾਮਾ ਨਹੀਂ ਭਰਨੀ ਤੇਰੀ। ਹਾਮਾ ਦਾ ਮਤਲਬ ਤੇਰੀ ਗਰੰਟੀ ਨਹੀਂ ਲੈਣੀ।
ਛਡਾਉਣਾ ਨਹੀਂ ਤੈਨੂੰ ਜਮਾਂ ਦੀ ਮਾਰ ਤੋਂ ਫਿਰ, ਕਿਉਂਕਿ ਜੀਵ ਆਤਮਾ ਨੂੰ ਜਮਾਂ ਦੀ ਮਾਰ ਤੋਂ ਤਾਂ ਗੁਰੂ ਦੇ ਗਿਆਨ ਨੇ ਛਡਾਉਣਾ। ਜੇ ਬਾਹਰੀ ਕੁੱਟ ਪੈਂਦੀ ਹੋਵੇ ਤਾਂ ਫੇਰ ਤਾਂ ਆਂਢ ਗੁਆਂਢ ਵੀ ਛਡਾ ਦਿੰਦਾ ਹੁੰਦਾ, ਪਰ ਜਦੋਂ ਜੀਵ ਆਤਮਾ ਦੇ ਪੈਣੀਆਂ ਨਾ ਸ਼ਮਕਾਂ, ਜਮਾਂ ਦੀਆਂ ਮਾਰਾਂ ਪੈਣੀਆਂ, ਉਹ ਗੁਰੂ ਨੇ ਛਡਾਉਣਾ। ਛਡਾਊ ਗੁਰੂ ਤਾਂ ਤੇਰੀ ਹਾਮਾ ਤਾਂ ਭਰੂ ਜੇ ਗੁਰੂ ਤੇ ਵਿਸ਼ਵਾਸ ਕਰੇਗਾ ਤੂੰ, ਗੁਰੂ ਦੇ ਕਹਿਣੇ ਮੁਤਾਬਕ ਤੇਰਾ ਜੀਵਨ ਹੋਏਗਾ। ਸਤਿਗੁਰੂ ਸਮਝਾਉਣਾ ਕਰਦੇ ਨੇ, ਸੱਚ ਜੇ ਮੰਗੇ ਦਾਨ ਸੇ ਤੁਧ ਜਿਹਿਆ, ਸੱਚ ਤੇਰਾ ਫਰਮਾਨ ਸਭ ਦੇ ਸੋਹਿਆ। ਸੱਚਾ ਫਰਮਾਨ ਆ, ਸ਼ਬਦ ਰਾਹੀਂ ਦਿੱਤਾ ਸਤਿਗੁਰੂ ਨੇ ਸਾਨੂੰ, ਫਰਮਾਨ ਕੀਤਾ, ਹੁਕਮ ਕੀਤਾ, ਆਪਾਂ ਹੁਕਮ ਮੰਨੀਏ। ਜੋ ਉਹ ਦਾਤ ਦੇ ਰਿਹਾ ਸਾਨੂੰ ਉਹਦੇ ਵਿੱਚ ਖੁਸ਼ ਰਹੀਏ, ਕਿਉਂਕਿ ਬਾਹਲੇ ਤਾਂ ਉਹਦੀਆਂ ਦਾਤਾਂ ਤੋਂ ਹੀ ਖੁਸ਼ੀ ਰਹਿ ਦੁਖੀ ਹੋ ਜਾਂਦੇ ਨੇ। ਜੇ ਪੁੱਤ ਦੇ ਥਾਂ ਧੀ ਆ ਗਈ ਤਾਂ ਉਦੋਂ ਦੁਖੀ, ਜੇ ਕੋਈ ਸਰੀਰ ਨੂੰ ਢਿੱਲ ਮਿੱਠ ਆ ਗਈ ਤਾਂ ਉਦੋਂ ਦੁਖੀ। ਅਸੀਂ ਖਨੀ ਕੀ ਰੱਬ ਦੇ ਮਾਂਹ ਮਾਰੇ ਆ, ਰੱਬ ਖਨੀ ਕਾਹਦੇ ਬਦਲੇ ਲੈ ਰਿਹਾ ਸਾਤੋਂ। ਇਹ ਆਮ ਗੱਲ ਆ ਜੀ, ਮੈਂ ਸੁਣਦਾ ਆਮ, ਰੱਬ ਨੂੰ ਹੀ ਲਾਂਭੇ ਦੇਈ ਜਾਂਦਾ, ਉਹਦੇ ਉਹਦੇ ਦਿੱਤੇ ਹੋਏ ਨੂੰ ਪਰਵਾਹ ਨਹੀਂ ਕਰ ਪ੍ਰਵਾਨ ਨਹੀਂ ਕਰਦਾ। ਆਪਾਂ ਇਹ ਤੋਂ ਪਹਿਲਾਂ ਸ਼ਬਦ ਪੜ੍ਹ ਕੇ ਆਏ ਆ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਦੁੱਖ ਤੇ ਸੁੱਖ ਕਰਕੇ ਹੀ ਜ਼ਿੰਦਗੀ ਹੈ, ਜੇ ਦੁੱਖ ਨਾ ਹੋਵੇ ਤਾਂ ਜ਼ਿੰਦਗੀ ਹੋਣੀ ਨਹੀਂ। ਕਿਵੇਂ? ਜੇ ਫਰਜ਼ ਕੀਤਾ ਹੁਣ ਬੱਚੇ ਦਾ ਜਨਮ, ਬੱਚੇ ਦਾ ਜਨਮ ਹੁਣ ਅੱਠ ਨੌ ਮਹੀਨੇ ਮਾਤਾ ਵੀ ਦੁੱਖ ਸਹਿੰਦੀ ਆ, ਜਨਮ ਦੇਣ ਵਾਲੀ ਤੇ ਬੱਚਾ ਵੀ। ਜੇ ਉਹ ਦੁੱਖ ਨਾ ਹੋਵੇ ਤਾਂ ਇਹ ਜਨਮ ਹੀ ਨਹੀਂ ਹੋਣਾ। ਮਹਾਰਾਜ ਕਹਿੰਦੇ, ਧਿਆਨ ਨਾਲ ਸਮਝੋ ਜੀ ਗੱਲ, ਮਹਾਰਾਜ ਕਹਿੰਦੇ ਦੁੱਖ ਸੁੱਖ ਦੋਏ ਦਰ ਕੱਪੜੇ, ਦੁੱਖ ਤੋਂ ਸੁੱਖ ਹੈ। ਸਰੀਰ ਦੀ ਬਣਤਰ ਤਾਂ ਦੁੱਖ ਕਰਕੇ ਆ, ਪਹਿਲਾਂ ਦੁੱਖ ਸੀ ਫੇਰ ਸਰੀਰ ਦੀ ਬਣਤਰ ਹੋਈ ਆ ਤੇਰੇ ਦੀ। ਇਸ ਤਰ੍ਹਾਂ ਦੁੱਖਾਂ ਤੋਂ ਨਾ ਘਬਰਾ, ਜੇ ਕੋਈ ਢਿੱਲ ਮਿੱਸ ਆ ਗਈ, ਕੋਈ ਨਫਾ ਨੁਕਸਾਨ ਹੋ ਗਿਆ, ਚੱਲ ਨਫੇ ਬਾਰੇ ਤਾਂ ਛਾਲਾਂ ਮਾਰਦਾ ਹਰੇਕ ਹੀ, ਨੁਕਸਾਨ ਬਾਰੇ ਰੋਂਦੇ ਆ ਸਾਰੇ। ਨਾ ਨਾ, ਕੋਈ ਗੱਲ ਨਹੀਂ, ਇਹ ਤਾਂ ਚੜ੍ਹਦੇ ਲਹਿੰਦੇ ਹੀ ਹੁੰਦੇ ਆ। ਗੁਰੂ ਦੇ ਗਿਆਨ ਮੁਤਾਬਕ ਚੜ੍ਹਦੀ ਕਲਾ ਵਿੱਚ ਰਹਿ ਸਦਾ ਹੀ। ਮਹਾਰਾਜ ਨੇ ਚੜ੍ਹਦੀ ਕਲਾ ਦਾ ਹੀ ਨਾਅਰਾ ਦਿੱਤਾ ਸਾਨੂੰ। ਹੁਣ ਆਪਾਂ ਕਿਸੇ ਵੀ ਗੁਰਸਿੱਖ ਨੂੰ ਬੁਲਾਵਾਂਗੇ, ਜਦੋਂ ਫਤਿਹ ਦੀ ਸਾਂਝ ਪਾ ਕੇ ਆਪਾਂ ਕਹਿੰਦੇ ਨੇ ਕੀ ਹਾਲ ਆ ਭਾਈ ਸਾਹਿਬ, ਚੜ੍ਹਦੀ ਕਲਾ ਜੀ। ਗੁਰੂ ਨੇ ਸਾਨੂੰ ਨਾਅਰਾ ਹੀ ਚੜ੍ਹਦੀ ਕਲਾ ਦਾ ਦਿੱਤਾ ਵੀ ਚੜ੍ਹਦੀ ਕਲਾ ਹੀ ਕਹਿਣਾ ਸਦਾ। ਗੁਰੂ ਤੋਂ ਗਿਆਨ ਲੈ ਕੇ ਆਪਣੇ ਕਾਰੋਬਾਰ ਸਹੀ ਰੱਖੀਏ, ਜਿਹੜੇ ਲੋਕਾਂ ਨੂੰ ਭਾਉਂਦੇ ਨੇ, ਗੈਰ ਕਾਨੂੰਨੀ ਨਹੀਂ ਹੈ, ਉਹ ਕਾਰੋਬਾਰ ਕਰਕੇ ਤੇ ਸਦਾ ਚੜ੍ਹਦੀ ਕਲਾ। ਢਹਿੰਦੀ ਕਲਾ 'ਚ ਉਦੋਂ ਜਾਏਗਾ ਜਦੋਂ ਤੂੰ ਗੁਰੂ ਦੇ ਸੰਵਿਧਾਨ ਤੋਂ ਉਲਟ ਜਾਏਗਾ ਤੇ ਜਾਂ ਦੇਸ਼ ਦੇ ਕਾਨੂੰਨ ਤੋਂ ਉਲਟ ਜਾਏਗਾ, ਉਦੋਂ ਢਹਿੰਦੀ ਕਲਾ 'ਚ ਜਾਣਾ। ਮੈਂ ਦੇਖਦਾ ਪਿੰਡਾਂ ਦੇ ਵਿੱਚ ਇੱਕ ਘਰ ਦੇ ਕਈ ਕਈ ਜੀ ਅੰਦਰ ਆ, ਇੱਕੋ ਘਰ ਦੇ, ਕਿਉਂਕਿ ਕੰਮ ਉਹੋ ਜਿਹੇ ਕੀਤੇ ਆ, ਆਪੇ ਢਹਿੰਦੀ ਕਲਾ 'ਚ ਰਹਿਣਾ।
ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਗੁਰੂ ਤੋਂ ਗਿਆਨ ਲੈ ਕੇ, ਬਾਹਰੀ ਧਾਰਨਾ ਲੈ ਕੇ ਵੀ ਸਮਝਣਾ। ਸਤਿਗੁਰਾਂ ਨੇ ਆਪਾਂ ਨੂੰ ਧਾਰਨਾ ਦੇ ਦੇ ਕੇ ਸਮਝਾਉਂਦੇ ਨੇ। ਮਹਾਰਾਜ ਨੇ ਦੱਸਿਆ ਨਾ, ਅੱਗੀ ਪਾਲਾ ਕੇ ਕਰੇ ਸੂਰਜ ਕੇ ਹੀ ਰਾਤ। ਜਿਵੇਂ ਅੱਗ ਨੂੰ ਪਾਲਾ ਨਹੀਂ ਕੁਛ ਕਰ ਸਕਦਾ, ਪਾਲਾ ਕੁਛ ਨਹੀਂ ਵਿਗਾੜ ਸਕਦਾ ਅੱਗ ਦਾ, ਤੇ ਸੂਰਜ ਦਾ ਕੁਛ ਰਾਤ ਨਹੀਂ ਵਿਗਾੜ ਸਕਦੀ। ਇਹ ਨਹੀਂ ਹੈ ਵੀ ਰਾਤ ਹੋ ਗਈ ਤੇ ਹੁਣ ਸੂਰਜ ਤਾਂ ਨਿਕਲਣਾ ਹੀ ਨਹੀਂ ਨਾ, ਕੁਛ ਨਹੀਂ ਵਿਗਾੜਦੀ। ਕੁਛ ਸਮਾਂ ਧਰਤੀ ਦਾ ਚੱਕਰ ਆ ਤੇ ਫੇਰ ਸੂਰਜ ਉਦੇ ਆ। ਅੱਗੇ ਸਤਿਗੁਰੂ ਕਹਿਣਾ ਕਰਦੇ ਸੀ, ਚੰਦ ਹਨੇਰਾ ਕੇ ਕਰੇ, ਚੰਦ ਦੀ ਚਾਨਣੀ ਨੂੰ ਨਹੀਂ ਰੋਕ ਸਕਦਾ ਹਨੇਰਾ। ਪੌਣ ਪਾਣੀ ਕਿਆ ਜਾਤ, ਹਵਾ ਨੂੰ ਤੇ ਪਾਣੀ ਨੂੰ ਕੋਈ ਵੀ ਜਾਤ ਨਹੀਂ ਭਿੱਟ ਸਕਦੀ ਉਹਨੂੰ। ਵੀ ਜਾਂ ਗੰਦੀ ਹਵਾ, ਗੰਦ ਗੰਦ ਪੈ ਗਿਆ ਉੱਥੇ, ਹਵਾ ਖਰਾਬ ਹੋ ਗਈ ਨਾ, ਉਹਨੇ ਹਵਾ ਨੇ ਸਮਾਂ ਉਹਨੂੰ ਸਾਫ਼ ਕਰ ਦੇਣਾ। ਪੋਲੂਸ਼ਨ ਕਿੰਨਾ ਹੋ ਰਿਹਾ, ਠੀਕ ਆ ਜੀ, ਤੇ ਹਵਾ ਉਡਾ ਕੇ ਲੈ ਜਾਂਦੀ ਆ, ਸਾਫ਼ ਕਰ ਦਿੰਦੀ ਆ। ਉਹਦੇ ਵਿੱਚ ਅਸੀਂ ਕਸੂਰਵਾਰ ਹਾਂ ਜੋ ਗੰਦਗੀ ਰਲਾਉਂਦੇ ਆ। ਪਾਣੀ ਵੀ ਗੰਦਾ ਕਰਤਾ, ਹਵਾ ਵੀ ਗੰਦੀ ਕਰਤੀ, ਧਰਤੀ ਵੀ ਗੰਦੀ ਕਰਤੀ। ਦੇਖੋ ਆਹ ਰੋਡਾਂ ਤੇ ਕਿਵੇਂ ਹੁਣ ਗੰਦ ਸਿੱਟਿਆ ਪਿਆ, ਢੇਰ ਢੇਰ ਲਾਏ ਪਏ ਨੇ ਲੋਕਾਂ ਦੇ ਕਚਰੇ ਬਚਰੇ ਦੇ। ਕਸੂਰ ਸਾਡਾ, ਉਹਦਾ ਨਹੀਂ ਕਸੂਰ। ਪ੍ਰਭੂ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ, ਤੇਰੀ ਦੇਖ ਰੇਖ ਉਹ ਆਪਣੇ ਹਿਸਾਬ ਨਾਲ ਵਧੀਆ ਕਰ ਰਿਹਾ। ਜਦੋਂ ਆਪਣੇ ਜੀਵਨ ਦੇ ਵਿੱਚ ਵਿਗਾੜ ਪਾ ਰਿਹਾ ਤਾਂ ਤੂੰ ਖੁਦ ਪਾ ਰਿਹਾ ਇਨਸਾਨ, ਮਾੜੀਆਂ ਵਹਿਬਤਾਂ ਕਰਕੇ, ਗੁਰੂ ਦੇ ਗਿਆਨ ਨਾਲੋਂ ਟੁੱਟ ਕੇ ਆਪਣੇ ਜੀਵਨ ਨੂੰ ਦੁਖੀ ਕਰ ਰਿਹਾ ਤਾਂ ਤੂੰ ਖੁਦ ਕਰ ਰਿਹਾ, ਰੱਬ ਨੂੰ ਲਾਂਭੇ ਨਾ ਦੇ। ਵੀ ਰੱਬ ਖਨੀ ਕਿਹੜੇ ਕਰਮਾਂ ਦੇ ਬਦਲੇ ਲੈ ਰਿਹਾ। ਕਰਮਾਂ ਦੇ ਬਦਲੇ ਤਾਂ ਤੇਰੇ ਆਪ ਦੇ ਆ। ਦੱਦੇ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਮਹਾਰਾਜ ਨੇ ਤਾਂ ਲਿਖਿਆ ਗੁਰਬਾਣੀ 'ਚ ਵੀ ਤੇਰੇ ਕਰਮਾਂ ਦਾ ਦੋਸ਼ ਆ, ਕਿਸੇ ਨੂੰ ਦੋਸ਼ ਨਾ ਦੇ ਭਾਈ। ਤੂੰ ਰੱਬ ਨੂੰ ਹੀ ਲਾਂਭੇ ਦੇਈ ਜਾਣਾ। ਨਾ ਭਾਈ, ਰੱਬ ਨੂੰ ਲਾਂਭੇ ਨਾ ਦਈਏ, ਉਹਦੇ ਸ਼ੁਕਰਾਨੇ ਵਿੱਚ ਰਹੀਏ, ਗੁਰੂ ਦਾ ਸ਼ੁਕਰ ਕਰੀਏ, ਆ ਕੇ ਗੁਰੂ ਦੀ ਗੱਲਬਾਤ ਸੁਣੀਏ, ਆਪਣਾ ਜੀਵਨ ਗੁਰੂ ਦੇ ਕਹਿਣੇ ਮੁਤਾਬਕ ਚਲਾਈਏ। ਸਤਿਗੁਰੂ ਇੱਥੇ ਕਹਿ ਰਹੇ ਸੀ ਵੀ ਜੋ ਤੈਨੂੰ ਚੰਗਾ ਲੱਗਦਾ ਸਤਿਗੁਰੂ, ਉਹ ਮੈਨੂੰ ਦਾਨ ਦੇ ਤੇ ਮੈਨੂੰ ਪ੍ਰਵਾਨ ਹੈ। ਸੱਚ ਤੇਰਾ ਫਰਮਾਨ ਸਭ ਦੇ ਸੋਹਿਆ, ਮੈਨੂੰ ਵੀ ਸ਼ਬਦ ਤੇਰਾ ਸੋਹਣਾ ਲੱਗਦਾ ਜੋ ਤੂੰ ਮੈਨੂੰ ਫਰਮਾਨ ਕਰਦਾ, ਸ਼ਬਦ ਰਾਹੀਂ ਗਿਆਨ ਦਿੰਦਾ। ਸੱਤ ਹੈ ਮਹਾਰਾਜ, ਸੱਤ ਬਚਨ ਮੰਨ ਸੱਤ ਕਰਕੇ। ਅੱਗੇ ਮਹਾਰਾਜ ਕਹਿੰਦੇ, ਮੰਨੇ ਗਿਆਨ ਧਿਆਨ ਤੁਧੇ ਤੇ ਪਾਇਆ। ਜੇ ਤੂੰ ਹੁਣ ਭਾਈ ਮੰਨੇਗਾ, ਗੁਰੂ ਦੇ ਗਿਆਨ ਨੂੰ ਮੰਨੇਗਾ, ਧਿਆਨ ਰੱਖੇਗਾ ਗੁਰੂ ਦੇ ਅੰਦਰ, ਫਿਰ ਗੁਰੂ ਤੋਂ ਹੀ ਪ੍ਰਭੂ ਪਰਮਾਤਮਾ ਪ੍ਰਾਪਤ ਹੋਏਗਾ। ਤੁਧੇ ਤੇ ਪਾਇਆ, ਫਿਰ ਉਹ ਪ੍ਰਭੂ ਪਰਮਾਤਮਾ ਗੁਰੂ ਦੇ ਗਿਆਨ ਮੁਤਾਬਕ ਹੀ ਪ੍ਰਾਪਤ ਹੋਣਾ ਤੈਨੂੰ। ਅੱਗੇ ਮਹਾਰਾਜ ਕਹਿੰਦੇ ਨੇ, ਕਰਮ ਪਵੇ ਨਿਸ਼ਾਨ ਨਾ ਚੱਲੇ ਚਲਾਇਆ।
ਇਹ ਤੇਰੇ ਕਰਮਾਂ ਮੁਤਾਬਕ ਹੀ ਤੇਰਾ ਜੀਵਨ ਵਧੀਆ ਘਟਿਆ ਹੋਏਗਾ। ਦੋਸ਼ ਨਾ ਦੇਈਂ ਕਿਸੇ ਨੂੰ ਸੱਜਣਾ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਤੂੰ ਸੱਚਾ ਦਾਤਾਰ ਨਿਤ ਦੇਵੇ ਚੜੇ ਸਵਾਇਆ। ਹੇ ਸੱਚੇ ਦਾਤਾਰ ਪ੍ਰਭੂ ਪਰਮਾਤਮਾ, ਤੂੰ ਦਾਤਾਂ ਦੇ ਰਿਹਾ, ਗਿਆਨ ਦੀ ਦਾਤ ਲੈਣ ਲੱਗ ਜਾ ਤੂੰ, ਨਿਤ ਸਵਾਇਆ ਹੋਈ ਜਾਣਾ। ਰੋਜ਼ ਤੈਨੂੰ ਗਿਆਨ ਆਉਂਦਾ ਜਾਣਾ, ਗੁਰੂ ਬਾਰੇ ਸਮਝ ਆਈ ਜਾਣੀ ਹੈ, ਤੂੰ ਦੇ ਤਾਂ ਸਹੀ ਗਿਆਨ। ਗਿਆਨ ਦਾ ਖਜ਼ਾਨਾ ਸਾਡੇ ਕੋਲੇ ਆ, ਠੀਕ ਆ ਜੀ। ਤੇ ਅਸੀਂ ਠੂਠਾ ਚੱਕ ਕੇ ਗਿਆਨ ਥਾਂ ਥਾਂ ਤੋਂ ਮੰਗਦੇ ਫਿਰਦੇ ਹਾਂ। ਮੈਂ ਉੱਥੋਂ ਗਿਆਨ ਪ੍ਰਾਪਤ ਹੋ ਗਿਆ, ਮੈਨੂੰ ਇੱਥੋਂ ਗਿਆਨ ਪ੍ਰਾਪਤ ਹੋ ਗਿਆ। ਨਾ, ਗੁਰੂ ਦਾ ਗਿਆਨ ਦਾ ਖਜ਼ਾਨਾ ਸਾਡੇ ਕੋਲੇ ਆ, ਜਿੰਨਾ ਮਰਜ਼ੀ ਲੈ ਲੈ, ਮੁੱਕਣ ਵਾਲਾ ਨਹੀਂ ਹੈ। ਗੁਰੂ ਤੇ ਭਰੋਸਾ ਕਰ, ਭਰੋਸਾ ਕਰਕੇ ਫਿਰ ਆਪਣਾ ਜੀਵਨ ਚਲਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਨਾਨਕ ਮੰਗੇ ਦਾਨ ਜੋ ਤੁਧ ਭਾਇਆ, ਤੂੰ ਸੱਚਾ ਦਾਤਾਰ ਨਿਤ ਦੇਵੇ ਚੜੇ ਸਵਾਇਆ। ਨਾਨਕ ਮੰਗੇ ਦਾਨ ਜੇ ਤੁਧ ਭਾਇਆ। ਮਹਾਰਾਜ ਕਹਿੰਦੇ ਜੋ ਤੈਨੂੰ ਭਾਉਂਦਾ ਉਹੀ ਦਾਨ ਮੈਂ ਮੰਗਦਾ ਤੇਥੋਂ ਸਤਿਗੁਰੂ। ਆਪਣੀ ਵੀ ਕਿਤੇ ਬਿਰਤੀ ਬਣ ਜੇ ਗੁਰੂ ਨਾਨਕ ਸਾਹਿਬ ਵਾਂਗੂ, ਵੀ ਜੋ ਪ੍ਰਭੂ ਪਰਮਾਤਮਾ ਨੂੰ ਭਾਉਂਦਾ ਉਹ ਦਾਨ ਮੰਗ ਤੂੰ, ਸਿੱਖੀ ਸਿਧਾਂਤ ਮੰਗ, ਗੁਰਸਿੱਖੀ ਵਾਲਾ ਜੀਵਨ ਮੰਗ, ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਮੰਗ। ਆਪਾਂ ਮੇਰੇ ਹਿਸਾਬ ਨਾਲ ਪਚਾਨਵੇਂ ਪਰਸੈਂਟ ਸੌ ਚੋਂ ਜੇ ਸੌ ਆਪਾਂ ਆ ਜਾਂਦੇ ਹਾਂ ਗੁਰੂ ਘਰ ਵਿੱਚ, ਇੱਕ ਦਰਬਾਰ ਵਿੱਚ ਜੇ ਆਪਾਂ ਸੌ ਜਾਣੇ ਆ ਗਏ ਮੰਨ ਲਓ, ਸੌ ਦੇ ਵਿੱਚੋਂ ਪਚਾਨਵਿਆਂ ਦੀ ਮੰਗ ਦੁਨਿਆਵੀ ਆ ਸਾਰੀ। ਨਾਮ ਦੀ ਦਾਤ ਤੇ ਸਿੱਖੀ ਦੀ ਦਾਤ ਤਾਂ ਬਿਰਲਾ ਹੀ ਮੰਗਦਾ ਕੋਈ ਪਰਮਾਤਮਾ ਦੇ ਨਾਮ ਨਾਲ ਜੁੜਨ ਵਾਸਤੇ। ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਮਹਾਰਾਜ ਨੇ ਗੁਰਬਾਣੀ 'ਚ ਲਿਖੀ ਹੋਈ ਆ ਪੰਕਤੀ ਇਹ, ਵੀ ਬਿਰਲੇ ਹੀ ਆ ਪ੍ਰਭੂ ਪਰਮਾਤਮਾ ਦੀ ਨਾਮ ਦੀ ਦਾਤ ਮੰਗਣ ਵਾਲੇ, ਪ੍ਰਭੂ ਪਰਮਾਤਮਾ ਦੀ ਬੰਦਗੀ ਵਾਲੇ। ਨਹੀਂ ਤਾਂ ਫੈਲ ਫੱਕੜ ਸੰਸਾਰ ਹੀ ਆ, ਸਾਰਾ ਸੰਸਾਰ ਫੋਕਾ ਫੋਕੀਆਂ ਫੜਾਂ ਵਿੱਚ ਹੀ ਤੁਰਿਆ ਫਿਰਦਾ, ਫੋਕੇ ਫਿੱਕੇ ਨਾ ਰਹਿਣ ਵਾਲੇ ਪਦਾਰਥ ਹੀ ਮੰਗਦਾ। ਉਹ ਤਾਂ ਤੈਨੂੰ ਬਿਨ ਮੰਗਿਆਂ ਦੇਈ ਜਾਂਦਾ ਭਾਈ, ਮੰਗਣ ਦੀ ਤਾਂ ਲੋੜ ਹੀ ਨਹੀਂ ਹੈ। ਤੂੰ ਆਕਸੀਜਨ ਮੰਗਦਾ ਵੀ ਮੈਨੂੰ ਆਕਸੀਜਨ ਦੇ, ਆਪਣੇ ਆਪ ਦੇ ਰਿਹਾ ਅਕਾਲ ਪੁਰਖ ਵਾਹਿਗੁਰੂ। ਆ ਸਰੀਰ ਤਾਂ ਮੰਗਿਆ ਸੀ ਵੀ ਮੈਨੂੰ ਇਸਤਰੀ ਸਰੂਪ ਦੇ ਸਰੀਰ ਦੇ ਦੇ ਜਾਂ ਮਰਦ ਸਰੀਰ ਦੇ ਦੇ, ਨਾ, ਬਿਨ ਮੰਗੇ ਤੈਨੂੰ ਦੇਤਾ, ਜਿਹੜਾ ਉਹਨੂੰ ਚ ਭਾਉਂਦਾ ਸੀ ਤੈਨੂੰ ਦੇਤਾ। ਇਸ ਤਰ੍ਹਾਂ ਜੋ ਦਾਤਾ ਨੇ ਦਾਤਾਂ ਦਿੱਤੀਆਂ ਨੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਜਿਹੜੀਆਂ ਅਸੀਂ ਵਰਤਦੇ, ਅੱਖਾਂ ਹੁਣ ਮੰਗ ਕੇ ਤਾਂ ਲਈਆਂ ਨਹੀਂ ਕਿਸੇ ਨੇ, ਨਾ ਕੰਨ ਮੰਗ ਕੇ ਲਏ ਆ, ਉਹਨੇ ਆਪਣੇ ਆਪ ਦੇ ਤੇ ਨਾ ਵੀ ਇਹ ਚਾਹੀਦੀ ਹੈ ਇਹ ਚੀਜ਼, ਜਿੱਥੇ ਤੈਨੂੰ ਚੀਜ਼ ਚਾਹੀਦੀ ਹੈ, ਜਿਹੜੀ ਚੀਜ਼ ਚਾਹੀਦੀ ਤੈਨੂੰ ਆਪਣੇ ਆਪ ਦੇਤੀ ਅਕਾਲ ਪੁਰਖ ਵਾਹਿਗੁਰੂ ਨੇ, ਉਹਦੇ ਸ਼ੁਕਰਾਨੇ 'ਚ ਆ ਜਾ ਭਾਈ।
ਆਪਾਂ ਇਹ ਤੋਂ ਪਹਿਲਾਂ ਸ਼ਬਦ ਪੜ੍ਹਿਆ ਸੀ ਨਾ, ਦੁੱਖ ਛੱਡ ਮੰਗੇ ਸੁੱਖ। ਮਹਾਰਾਜ ਕਹਿੰਦੇ ਤੂੰ ਦੁੱਖ ਨੂੰ ਛੱਡ ਕੇ ਸੁੱਖ ਮੰਗੀ ਜਾਂਦਾ, ਇਹ ਤੇਰਾ ਬੋਲਣਾ ਝੱਖਣ ਹੀ ਆ, ਬੇਕਾਰ ਆ ਤੇਰਾ ਬੋਲਣਾ। ਨਾ, ਪ੍ਰਭੂ ਪਰਮਾਤਮਾ ਮੰਗ, ਉਹਦਾ ਨਾਮ ਮੰਗ, ਬਾਕੀ ਦਾਤਾਂ ਤਾਂ ਉਹ ਦੇ ਹੀ ਰਿਹਾ। ਆਪਾਂ ਸਮਝ ਲਈ ਗੱਲ। ਕਿੰਨਾ ਸੋਹਣਾ ਸਰੀਰ ਦੇਤਾ, ਇਹਦੇ ਅੰਗ ਪੈਰ ਦਿੱਤੇ ਨੇ, ਬਿਨ ਮੰਗੇ ਹੀ ਦਿੱਤੇ ਨੇ। ਉਹਦੇ ਸ਼ੁਕਰਾਨੇ ਚ ਆ ਜਾ, ਰੱਬ ਨੂੰ ਲਾਂਭੇ ਨਾ ਦੇ ਸੱਜਣਾ, ਸਮਝ ਲੈ ਗੱਲ ਧਿਆਨ ਨਾਲ, ਇਹ ਲਾਂਭਾ ਨਾ ਦੇਈਂ ਰੱਬ ਨੂੰ ਅੱਜ ਤੋਂ ਬਾਅਦ। ਜਿੰਨੇ ਵੀ ਭੈਣ ਭਰਾ ਸੁਣਦੇ ਆ, ਨੈੱਟ ਤੇ ਵੀ ਬਹੁਤ ਸੁਣਦੇ ਨੇ ਭੈਣ ਭਰਾ, ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਪ੍ਰਭੂ ਪਰਮਾਤਮਾ ਨਾਮ ਤੇ ਗੁਰੂ ਸਿੱਖੀ ਵਾਲਾ ਸਿਧਾਂਤ ਮੰਗ, ਗੁਰੂ ਦਾ ਸਿਧਾਂਤ ਮੰਗ ਤੇ ਸਿੱਖੀ ਵਾਲਾ ਸਿਧਾਂਤ ਮੰਗ, ਗੁਰੂ ਤੋਂ ਸਿੱਖੀ ਮੰਗ, ਨਾਮ ਦੀ ਦਾਤ ਮੰਗ, ਬਾਕੀ ਸਭ ਕੁਛ ਉਹ ਆਪੇ ਦੇ ਰਿਹਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਨਾਨਕ ਮੰਗੇ ਦਾਨ ਜੋ ਤੁਧ ਭਾਇਆ। ਸ਼ਲੋਕ ਮਹੱਲਾ ਦੂਜਾ। ਅਗਲਾ ਸ਼ਬਦ ਮਹਾਰਾਜ ਕਹਿੰਦੇ ਨੇ, ਦਿਖਿਆ ਆਖ ਬੁਝਾਇਆ ਸਿਫਤੀ ਸੱਚ ਸਮਿਓ। ਦਿਖਿਆ ਮੈਨੇ ਦਾਤ, ਆਖ ਬੁਝਾਇਆ। ਗੁਰੂ ਨੇ ਸਾਨੂੰ ਗਿਆਨ ਦੀ ਦਾਤ ਦੇ ਕੇ ਸਾਨੂੰ ਸ਼ਬਦ ਸਮਝ ਸਮਝਾਤਾ, ਜਿਵੇਂ ਆਪਾਂ ਹੁਣ ਸਮਝ ਲਿਆ ਵੀ ਲਾਂਭੇ ਨਹੀਂ ਦੇਣੇ ਰੱਬ ਨੂੰ। ਠੀਕ ਹੈ ਜੀ। ਦਿਖਿਆ ਆਖ ਬੁਝਾਇਆ ਸਿਫਤੀ ਸੱਚ ਸਮਿਓ। ਹੇ ਸੱਚੇ ਸਤਿਗੁਰੂ, ਤੂੰ ਸਾਨੂੰ ਸਿਫਤ ਸਲਾਹ ਦੀ ਦਾਤ ਦਿੱਤੀ ਆ, ਸਾਨੂੰ ਸਮਝਾ ਰਹੇ ਹੋ ਗੁਰਬਾਣੀ ਬਾਰੇ, ਤੇ ਆਪਾਂ ਸਮਝੀਏ ਭਾਈ। ਠੀਕ ਹੈ ਜੀ। ਤਿਨ ਕੋ ਕਿਆ ਉਪਦੇਸੀਏ ਜਿਨ ਗੁਰ ਨਾਨਕ ਦੇਉ। ਜਿਹਨੇ ਗੁਰੂ ਤੋਂ ਗਿਆਨ ਲੈ ਲਿਆ, ਉਹਨੂੰ ਕਿਸੇ ਹੋਰ ਉਪਦੇਸ਼ ਦੀ ਲੋੜ ਨਹੀਂ ਹੈ, ਹੋਰ ਸਿੱਖਿਆ ਦੀ ਜ਼ਰੂਰਤ ਨਹੀਂ। ਸਿੱਧੀ ਗੱਲ ਸਮਝੀਏ ਆਪਾਂ। ਜਿਹਦੇ ਕੋਲੇ ਗੁਰੂ ਦੀ ਸਿੱਖਿਆ ਹੈ, ਗੁਰੂ ਦੇ ਗਿਆਨ ਗੁਰੂ ਦੇ ਗਿਆਨ ਮੁਤਾਬਕ ਜੀਵਨ ਹੈ ਜਿਹਦਾ, ਉਹਨਾਂ ਨੂੰ ਹੋਰ ਸਿੱਖਿਆ ਦੀ ਨਹੀਂ ਜ਼ਰੂਰਤ। ਠੀਕ ਹੈ ਜੀ। ਆ ਭਗਤ ਪਿਆਰਿਆਂ ਦੀ ਬਾਣੀ ਦਰਜ ਹੈ, ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ। ਉਹਨਾਂ ਨੂੰ ਗੁਰੂ ਦਾ ਗਿਆਨ ਹੈਗਾ, ਉਹਨਾਂ ਦੇ ਪੱਲੇ ਤੇ ਉਹਨਾਂ ਨੂੰ ਹੋਰ ਸਿੱਖਿਆ ਦੀ ਕੋਈ ਜ਼ਰੂਰਤ ਹੀ ਨਹੀਂ ਸੀ, ਬਥੇਰੇ ਸਿੱਖਿਆ ਦੇਣ ਆਉਂਦੇ ਸੀ। ਤੂੰ ਰਾਮ ਨਾ ਕਹਿ ਅੱਲਾ ਕਹਿ, ਤੂੰ ਅੱਲਾ ਨਾ ਕਹਿ ਰਾਮ ਕਹਿ, ਬਥੇਰੀਆਂ ਹੋਰ ਸਿੱਖਿਆ ਦਿੰਦੇ ਸੀ। ਤੂੰ ਕਿਹੜੇ ਰਾਹ ਚੱਲ ਪਿਆ? ਬਾਬੇ ਨਾਨਕ ਨੂੰ ਦੇਖੋ, ਕਰਾਹੀਆ ਵੀ ਕਿਹਾ ਲੋਕਾਂ ਨੇ, ਬੇਤਾਲਾ ਵੀ ਕਿਹਾ, ਭੂਤਨਾ ਵੀ ਕਿਹਾ, ਪਰ ਉਹਨਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਸਿੱਖਿਆ ਸੀ, ਉਹਨਾਂ ਕੋਲੇ ਸਿਧਾਂਤ ਸੀ ਤੇ ਉਹ ਆਪਣੇ ਰਸਤੇ ਗੁਰੂ ਦੇ ਸਿਧਾਂਤ ਮੁਤਾਬਕ ਚੱਲਦੇ ਰਹੇ। ਅੱਜ ਸਾਰੇ ਸੰਸਾਰ ਦੇ ਵਿੱਚ ਨਾਂ ਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ, ਦਸ਼ਮੇਸ਼ ਪਿਤਾ ਜੀ ਦਾ, ਭਗਤ ਪਿਆਰਿਆਂ ਦਾ। ਠੀਕ ਆ ਜੀ। ਜਦੋਂ ਇੱਥੇ ਨਹੀਂ ਲੋੜ ਕਿਸੇ ਦੇ ਗਿਆਨ ਦੀ, ਫਿਰ ਮਹਾਰਾਜ ਕਹਿੰਦੇ ਤਿੰਨ ਕੋ ਕਿਆ ਉਪਦੇਸੀਏ, ਕਿਸੇ ਨੂੰ ਉਪਦੇਸ਼ ਦੀ ਫਿਰ ਹੋਰ ਕਿਸੇ ਉਪਦੇਸ਼ ਦੀ ਲੋੜ ਨਹੀਂ ਹੈ। ਜਿਨ ਗੁਰ ਨਾਨਕ ਦੇਉ, ਜਿਨ੍ਹਾਂ ਨੇ ਗੁਰੂ ਤੋਂ ਉਪਦੇਸ਼ ਲੈ ਲਿਆ, ਗੁਰੂ ਤੋਂ ਗਿਆਨ ਲੈ ਲਿਆ, ਉਹਨਾਂ ਨੂੰ ਹੋਰ ਕਿਸੇ ਗਿਆਨ ਦੀ ਫਿਰ ਜ਼ਰੂਰਤ ਨਹੀਂ ਹੈ। ਕਿਉਂਕਿ ਜੀਵਨ ਗੁਰੂ ਦੇ ਗਿਆਨ ਨੇ ਹੀ ਸੁਧਾਰਨਾ, ਸਾਡਾ ਜੀਵਨ ਹੀ ਅਸੀਂ ਜੀਣਾ ਸਿੱਖਣਾ। ਮਹੱਲਾ ਪਹਿਲਾ। ਆਪ ਬੁਝਾਏ ਸੋਈ ਬੁੱਝੈ, ਜਿਸ ਆਪ ਬੁਝਾਏ ਤਿਸ ਸਭ ਕਿਸ ਸੁਝੇ। ਆਪ ਬੁਝਾਏ ਸੋਈ ਬੁੱਝੇ, ਜਿਹਦੇ ਤੇ ਕਿਰਪਾ ਕਰਕੇ ਦਾਤ ਬਖਸ਼ਦਾ ਉਹ ਬੁੱਝ ਲੈਂਦੇ ਨੇ ਗੱਲ, ਗੁਰੂ ਦੀ ਬਾਣੀ ਨੂੰ ਸਮਝ ਲੈਂਦੇ ਨੇ। ਤੇ ਮਹਾਰਾਜ ਅੱਗੇ ਕਹਿੰਦੇ ਨੇ, ਜਿਸ ਆਪ ਬੁਝਾਏ ਤਿਸ ਸਭ ਕਿਸ ਸੁਝੇ। ਜਿਹਨੂੰ ਫਿਰ ਸਿੱਖਿਆ ਦਿੰਦਾ ਗੁਰੂ ਕਿਰਪਾ ਕਰਕੇ, ਉਹਨੂੰ ਸਾਰੀ ਸੂਝੀ ਆ ਜਾਂਦੀ ਆ ਜੀਵਨ ਜੀਣ ਦੀ, ਫਿਰ ਹੋਰਾਂ ਨੂੰ ਵੀ ਸਿੱਖਿਆ ਦੇਣ ਲੱਗ ਜਾਂਦਾ। ਠੀਕ ਆ ਜੀ, ਗੁਰੂ ਤੋਂ ਸਿੱਖਿਆ ਲੈ ਕੇ ਗਾਂਹ ਗਿਆਨ ਗੁਰੂ ਦਾ ਵੰਡਣਾ ਵੀ ਸਤਿਗੁਰੂ ਐਂ ਕਹਿੰਦੇ ਨੇ। ਠੀਕ ਆ ਜੀ, ਦੱਸਣੀ ਆ ਹਰੇਕ ਨੂੰ ਗੱਲ ਜਿੱਥੇ ਵੀ ਮੌਕਾ ਮਿਲਦਾ ਤੈਨੂੰ। ਸੱਚ ਸੁਣਾਏ ਸੱਚ ਕੀ ਵੇਲਾ, ਜਿੱਥੇ ਗੱਲ ਚੱਲਦੀ ਆ ਉੱਥੇ ਸੱਚ ਗੁਰੂ ਦੀ ਗੱਲ ਸੁਣਾ। ਇਹ ਗੁਰੂ ਨੇ ਕਿਰਪਾ ਕਰਤੀ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਜੀ ਇਸ ਨਿਮਾਣੇ ਜੇ ਤੇ। ਮੈਂ ਜਿੱਥੇ ਵੀ ਜਾਂਦਾ ਰਿਸ਼ਤੇਦਾਰੀ ਦੇ ਵਿੱਚ ਵੀ ਚਲੇ, ਉਹ ਕਿਸੇ ਵੀ ਕਿਸ ਤਰ੍ਹਾਂ ਦੀਆਂ ਗੱਲਾਂ ਆਪਦੀਆਂ ਕਬ ਕਬੀਲਦਾਰੀ ਦੀਆਂ ਕਰਦੇ ਆ ਜਾਂ ਕੋਈ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਉਹਨਾਂ ਗੱਲਾਂ ਵਿੱਚੋਂ ਹੀ ਗੱਲ ਲੈ ਕੇ ਗੁਰੂ ਦੀ ਕਿਰਪਾ ਸਦਕਾ ਉੱਥੇ ਗੁਰੂ ਦੀ ਗੱਲ ਸੁਣਾ ਦਈਦੀ ਹੈ। ਜਿਹੜੇ ਅੱਜ ਕੱਲ੍ਹ ਦੇ ਬੱਚੇ ਨਵੇਂ ਨੇ, ਨਵੇਂ ਬੱਚੇ ਥੋੜ੍ਹੇ ਥੋੜ੍ਹੇ ਸੂਝਵਾਨ ਨੇ, ਬਾਹਲਿਆਂ 'ਚ ਥੋੜ੍ਹੇ ਆ, ਬਾਹਲਿਆਂ 'ਚ ਸਾਰੇ ਨਹੀਂ ਹੈ, ਉਹ ਗੱਲ ਸਮਝ ਵੀ ਜਾਂਦੇ ਨੇ, ਸੁਣਦੇ ਨੇ। ਚਲੋ ਜੇ ਸੁਣੀ ਹੋਊਗੀ ਤਾਂ ਇੱਕ ਦਿਨ ਜਿਵੇਂ ਕਹਿੰਦੇ ਹੁੰਦੇ ਬੀਜ ਬੀਜਿਆ ਹੋਇਆ, ਅੰਦਰ ਬੀਜ ਹੋਇਆ ਤਾਂ ਇੱਕ ਦਿਨ ਉੱਗੇਗਾ। ਜਿਵੇਂ ਆਹ ਨਿਮਾਣੇ ਜੇ ਸਿੱਖੜੇ ਤੇ ਇਹ ਵਾਪਰੀ ਹੈ, ਕਿਉਂਕਿ ਮੈਂ ਸੁਣਦਾ ਰਹਿੰਦਾ ਸੀ, ਪ੍ਰਚਾਰਕਾਂ ਨੂੰ ਸੁਣਦਾ ਸੀ, ਕਥਾ ਕਹਾਣੀਆਂ ਸੁਣਦਾ ਸੀ, ਗੁਰੂ ਦੀ ਗੁਰੂ ਦੇ ਗਿਆਨ ਸੁਣਦਾ ਸੀ, ਆਪਣਾ ਇਤਿਹਾਸ ਸੁਣਦਾ ਰਹਿੰਦਾ ਸੀ। ਉਹ ਕਿਣਕਾ ਅੰਦਰ ਚਲਿਆ ਗਿਆ ਤੇ ਹੁਣ ਹਰਾ ਹੋ ਗਿਆ। ਹੁਣ ਗੁਰੂ ਦੇ ਗਿਆਨ ਤੋਂ ਬਿਨਾਂ ਤੇ ਗੁਰੂ ਦੇ ਸਿਧਾਂਤ ਤੋਂ ਬਿਨਾਂ ਕੋਈ ਕਰਮਕਾਂਡ ਨਹੀਂ ਘਰ ਦੇ ਵਿੱਚ, ਤੇ ਹੋਰ ਕੋਈ ਗੱਲ ਚੰਗੀ ਨਹੀਂ ਲੱਗਦੀ ਸੁਣਨੀ ਤਾਂ ਕੀ ਆ। ਕਈ ਵਾਰੀ ਹੁਣ ਪ੍ਰਚਾਰਕ ਨੂੰ ਸਿੱਖਿਆ ਵਾਸਤੇ ਸੁਣਨੀ ਵੀ ਪੈਂਦੀ, ਇਹ ਵੀ ਗੱਲ ਆ ਬਈ ਕੋਈ ਇਤਿਹਾਸਕ ਗੱਲ ਆ ਜਾਂ ਕੋਈ ਮਨ ਘੜਤ ਕਹਾਣੀ ਆ, ਉਹਨੂੰ ਸੁਣ ਲਈਦਾ ਵੀ ਇਹਦੇ ਵਿੱਚੋਂ ਕੀ ਲੱਭਦਾ ਤੇ ਕੀ ਇੱਥੇ ਅਸੀਂ ਸਾਡੇ ਗਿਆਨ 'ਚ ਵਾਧਾ ਹੁੰਦਾ ਜੀ। ਗੁਰੂ ਦਾ ਨਿਮਾਣਾ ਜਿਹਾ ਪ੍ਰਚਾਰਕ ਹੋਣ ਦੇ ਨਾਤੇ ਤੇ ਮੈਂ ਉਹ ਗੱਲ ਸੁਣਦਾ ਹੁੰਨਾ ਵੀ ਕਿੱਥੇ ਕੀ ਗੱਲ ਆ। ਬਾਕੀ ਤਾਂ ਹੁਣ ਮਹਾਰਾਜ ਦੀ ਕਿਰਪਾ ਨਾਲ ਸੁਣੀਆਂ ਹੀ ਆ, ਪ੍ਰਚਾਰਕਾਂ ਤੋਂ ਸੁਣੀਆਂ ਹੋਈਆਂ, ਇਤਿਹਾਸ ਸੁਣਿਆ ਹੋਇਆ, ਤੇ ਗੁਰਬਾਣੀ ਦੀ ਕਸਵੱਟੀ ਤੇ ਆਪਾਂ ਗੱਲ ਲਾ ਕੇ ਦੇਖ ਲੈਂਦੇ ਹਾਂ ਵੀ ਉਹ ਪੂਰੀ ਉਤਰਦੀ ਆ ਤਾਂ ਠੀਕ ਆ, ਸੱਤ ਆ, ਸਹੀ ਆ, ਨਹੀਂ ਤਾਂ ਰਿਜੈਕਟ ਆ। ਚਾਹੇ ਉਹ ਇਤਿਹਾਸਕ ਗੱਲ ਕਿਉਂ ਨਹੀਂ ਹੈ, ਇਤਿਹਾਸਕ ਗੱਲ ਵੀ ਆ ਜਿਹੜੀ ਜਿਹੜੀ ਗੁਰਬਾਣੀ ਦੀ ਕਸਵੱਟੀ ਤੇ ਪੂਰੀ ਉਤਰਦੀ ਆ ਉਹਨੂੰ ਮੰਨਦੇ ਆ।
ਕਿਉਂਕਿ ਇਤਿਹਾਸ ਦੇ ਵਿੱਚ ਰਲਾ ਬਹੁਤ ਆ ਜੀ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਤਿਨ ਕੋ ਕਿਆ ਉਪਦੇਸੀਏ ਜਿਨ ਗੁਰ ਨਾਨਕ ਦੇਉ, ਆਪ ਬੁਝਾਏ ਸੋਈ ਬੁੱਝੇ, ਜਿਸ ਆਪ ਬੁਝਾਏ ਤਿਸ ਸਭ ਕਿਸ ਸੁਝੇ। ਕਹਿ ਕਹਿ ਕਥਨਾ ਮਾਇਆ ਲੂਝੇ, ਹੁਕਮੀ ਸਗਲ ਕਰੇ ਆਕਾਰ। ਇਹ ਅਗਲਾ ਬੰਦ ਪੜ੍ਹਦੇ ਆਪਾਂ ਹੁਣ, ਜਿਹੜਾ ਕਹਿ ਕਹਿ ਕਥਨਾ ਮਾਇਆ ਲੂਝੇ। ਜੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ ਵੀ ਜਿਹੜੀ ਤਾਂ ਤੂੰ ਸਿੱਖਿਆ ਲੈ ਲਈ ਗੁਰੂ ਤੋਂ, ਬੁੱਝ ਲਈ, ਸੂਝੀ ਆ ਗਈ ਤੈਨੂੰ, ਫੇਰ ਵੀ ਤੂੰ ਕਹਿ ਕਹਿ ਕਥਨਾ ਸੁਣਦਾ ਵੀ ਆ, ਕਹਿਣਾ ਵੀ ਆ, ਫੇਰ ਵੀ ਮਾਇਆ ਨੂੰ ਲੁੱਝਦਾ, ਮਾਇਆ ਦੇ ਚੱਕਰ 'ਚ ਹੀ ਫਸਿਆ ਰਹਿਣਾ, ਤਾਂ ਫੇਰ ਤਾਂ ਭਾਈ ਤੇਰਾ ਕੁਛ ਸਬਰ ਨਹੀਂ ਸਕਦਾ। ਹਾਂ, ਮਾਇਆ ਪੈਸਾ ਨਹੀਂ ਹੈ, ਕੱਲ੍ਹ ਵੀ ਆਪਾਂ ਗੱਲ ਕਰੀ ਸੀ, ਪੈਸਾ ਤਾਂ ਇੱਕ ਆਪਣਾ ਗੁਜਰਾਨ ਹੈ, ਪੈਸਾ ਕਮਾਉਣਾ ਪਰ ਸਹੀ ਤਰੀਕੇ ਨਾਲ ਕਮਾਉਣਾ, ਗੈਰ ਕਾਨੂੰਨੀ ਕੰਮਾਂ ਕਰਕੇ ਨਹੀਂ ਅਸੀਂ ਕਮਾਉਣਾ, ਸਹੀ ਤਰੀਕੇ ਨਾਲ ਜਿਹੜਾ ਵੀ ਤੈਨੂੰ ਕੰਮ ਕਰਦਾ। ਦੁਕਾਨਦਾਰੀ ਮੈਂ ਛੋਟੀ ਜੀ ਚੱਲਦੀ ਫਿਰਦੀ ਦੁਕਾਨਦਾਰੀ ਕਰਦਾ ਜੀ, ਮੈਂ ਨਗਰਾਂ ਦੇ ਵਿੱਚ ਜਾਂਦਾ ਗੱਡੀ ਲੈ ਕੇ ਟਾਟਾ ਏਸ, ਉਹਦੇ 'ਤੇ ਮੇਰਾ ਸਮਾਨ ਆ ਜਿਹੜਾ ਜ਼ਰੂਰੀ ਘਰਾਂ ਦੇ ਵਿੱਚ ਵਰਤਣ ਵਾਲਾ। ਇਹ ਸੱਚਾ ਸੁੱਚਾ ਕੰਮ ਹੋ ਗਿਆ ਨਾ, ਗੈਰ ਕਾਨੂੰਨੀ ਨਹੀਂ ਹੈ ਇਹ। ਕੋਈ ਨੌਕਰੀ ਕਰਦਾ ਵੀਰ, ਠੀਕ ਆ ਜੀ, ਕੋਈ ਭਲਾ ਮਜ਼ਦੂਰੀ ਕਰਦਾ, ਇਮਾਨਦਾਰੀ ਨਾਲ ਕਰੀ ਚੱਲੋ ਤੇ ਤੁਹਾਡਾ ਪੈਸਾ ਕਮਾਇਆ ਸਫਲ ਹੈ। ਚੰਗੇ ਚੰਗੇ ਢੰਗ ਨਾਲ ਕਮਾ ਪੈਸਾ ਤੇ ਚੰਗੇ ਕੰਮ 'ਤੇ ਹੀ ਲਾ। ਇਉਂ ਨਾ ਹੋਵੇ ਵੀ ਪੈਸਾ ਕਮਾ ਲਿਆ ਤੇ ਮੁੜ ਕੇ ਗਲਤ ਢੰਗ ਦੇ ਵਿੱਚ ਹੀ ਉਹਨੂੰ ਵਰਤਣਾ। ਨਹੀਂ, ਸਹੀ ਢੰਗ ਨਾਲ ਕਮਾ ਤੇ ਸਹੀ ਢੰਗ ਨਾਲ ਵਰਤ। ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਤੀਤ ਕਰ ਤੇ ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਨਾਲ ਜੁੜਿਆ ਰਹਿ ਲੈ, ਸੁਰਗ ਵਾਲਾ ਜੀਵਨ ਆ ਤੇਰਾ। ਹੋਰ ਕੀ ਕਰਨਾ ਇਹਦੇ ਵਿੱਚ, ਕੋਈ ਬਾਹਲਾ ਭਾਰ ਨਹੀਂ ਚੱਕਣਾ ਜੀ। ਬਸ ਆਪਦੇ ਮਨ ਨੂੰ ਸਮਝਾਉਣਾ, ਮਨ ਨੂੰ ਲੋਭ ਲਾਲਚ ਤੋਂ ਰੋਕ ਲਾ। ਗੁਰਬਾਣੀ ਰੋਕਦੀ ਹੈ, ਦੱਸਦੀ ਹੈ ਤੈਨੂੰ, ਰੁਕ ਜਾ ਭਾਈ। ਅੱਗੇ ਮਹਾਰਾਜ ਕਹਿੰਦੇ ਨੇ, ਹੁਕਮੀ ਸਗਲ ਕਰੇ ਆਕਾਰ। ਉਹ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੀ ਸਾਰੇ ਆਕਾਰ ਬਣਦੇ ਨੇ। ਆਪੇ ਜਾਣੇ ਸਰਬ ਵਿਚਾਰ, ਸਾਰਿਆਂ ਦੀ ਵਿਚਾਰ ਰੱਖਦਾ, ਦੇਖ ਰੇਖ ਰੱਖਦਾ, ਸਾਰਿਆਂ ਦੀ ਸਾਂਭ ਸੰਭਾਲ ਕਰਦਾ ਸਤਿਗੁਰੂ। ਅੱਖਰ ਅੱਖਰ ਨਾਨਕ ਅਖਿਓ, ਅੱਖਰ ਨਾਨਕ ਅਖਿਓ ਆਪ, ਲਹੇ ਭਰਾਤ ਹੋਵੇ ਜਿਸ ਦਾਤ। ਇਹ ਅੱਖਰਾਂ ਦੇ ਰਾਹੀਂ ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਤੇ ਲਹੇ ਭਰਾਤ ਹੋਵੇ ਜਿਸ ਦਾਤ, ਜਿਹੜਾ ਇਹ ਦਾਤ ਪ੍ਰਾਪਤ ਕਰ ਲਏਗਾ ਗੁਰੂ ਦੇ ਗਿਆਨ ਦੀ, ਉਹਦੀ ਸਾਰੀ ਮਨ ਦੇ ਵਹਿਮ ਭਰਮ, ਵਿਕਾਰੀ ਬਿਰਤੀ ਸਭ ਕੁਝ ਦੂਰ ਹੋ ਜਾਏਗਾ ਤੇ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਸਿਧਾਂਤ ਪੱਲੇ ਬੰਨ੍ਹ ਲੈਂਦਾ ਇਨਸਾਨ, ਜਿਹੜਾ ਗੁਰੂ ਦੀ ਗੱਲ ਸਮਝ ਲੈਂਦਾ। ਗੁਰੂ ਦੀ ਗੱਲ ਸਮਝ ਵੀ ਆ ਜਾਂਦੀ ਆ, ਕਈ ਅਣਗੌਲੀ ਕਰਦੇ ਨੇ, ਅਣਗੌਲੀ ਕਰਤੀ ਵੀ ਬਸ ਗੌਲੀ ਨਹੀਂ ਗੱਲ ਗੁਰੂ ਦੀ ਕਹੀ ਹੋਈ।
ਅੱਗੇ ਮਹਾਰਾਜ ਕਹਿੰਦੇ ਨੇ ਪੌੜੀ ਵਾਲੀ ਪੰਕਤੀ ਚ ਮਹਾਰਾਜ ਕਹਿੰਦੇ, ਹਉ ਢਾਡੀ ਬੇਕਾਰ ਕਾਰੇ ਲਾਇਆ। ਹੁਣ ਢਾਡੀ ਮਤਲਬ ਆ ਵੀ ਮੈਂ ਗੁਰੂ ਨੇ ਕਿਰਪਾ ਕਰਕੇ ਮੈਂ ਬੇਕਾਰੀ ਸੀਗਾ ਤੇ ਮੈਨੂੰ ਕਾਰੇ ਲਾ ਲਿਆ। ਕਿਹੜੇ ਕਾਰੇ ਲਾ ਲਿਆ? ਮੈਂ ਤਾਂ ਆ ਸਮਝੂਗਾ ਵੀ ਮੈਨੂੰ ਇਸ ਕਾਰੇ ਲਾ ਲਿਆ ਸਤਿਗੁਰਾਂ ਨੇ, ਨਾਮ ਬਾਣੀ ਪੜ੍ਹਨ ਵਾਸਤੇ, ਸੁਣਨ ਵਾਸਤੇ, ਵਿਚਾਰ ਕਰਨ ਵਾਸਤੇ। ਰੋਜ਼ ਸਤਿਗੁਰੂ ਤੋਂ ਦਾਤ ਮੰਗੀ ਦੀ ਵੀ ਸਤਿਗੁਰੂ ਕਿਰਪਾ ਕਰਕੇ ਤੁਸੀਂ ਇਹ ਮਿਹਰ ਕੀਤੀ ਹੈ ਤੇ ਹੁਣ ਇਹਦੇ ਵਿੱਚ ਹੋਰ ਵਾਧਾ ਕਰੋ ਦਾਤਾ ਜੀ। ਅੱਖਰੀ ਅਰਥ ਵੀ ਮੈਂ ਸਮਝ ਸਕਾਂ, ਸ਼ੁੱਧ ਉਚਾਰਨ ਕਰ ਸਕਾਂ ਗੁਰਬਾਣੀ ਦਾ, ਅੱਖਰੀ ਅਰਥ ਭਾਵ ਅਰਥ ਸਮਝ ਕੇ ਪ੍ਰਚਾਰ ਸਕਾਂ। ਇਹ ਦਾਤ ਆ ਨਾ ਜੋ ਕੋਈ ਨਾ ਫੇਰ ਮੈਂ ਸਾਰਾ ਤਾਂ ਨਹੀਂ ਕਿ ਜਿਵੇਂ ਕਹਿੰਦੇ ਹੁੰਦੇ ਜੇ ਇੱਕ ਅੰਗ ਤੇ ਆਪਾਂ ਸ਼ਬਦ ਪੜ੍ਹਿਆ, ਇੱਕ ਅੰਗ ਆਪਾਂ ਪੜ੍ਹਿਆ, ਉਹਦੇ ਵਿੱਚੋਂ ਇੱਕ ਦੋ ਪੰਕਤੀਆਂ ਦੀ ਸਮਝ ਤਾਂ ਸੌਖੀ ਲੱਗ ਜਾਂਦੀ ਆ ਜੀ। ਤੇ ਇੰਨਾ ਕੀ ਬਹੁਤ ਆ। ਮਹਾਰਾਜ ਕਹਿੰਦੇ ਮਨ ਸਮਝਾਵਣ ਕਾਰਨੇ ਕਛੂਅਕ ਪੜ੍ਹੀਏ ਗਿਆਨ, ਕਛੂਅਕ ਪੜ੍ਹੀਏ ਗਿਆਨ, ਵੀ ਥੋੜ੍ਹਾ ਜਿਹਾ ਗਿਆਨ ਹੀ ਬਹੁਤ ਆ ਮਨ ਸਮਝਾਉਣ ਵਾਸਤੇ ਤਾਂ। ਪਰ।